ਦੋਸਤੋ, ਇਹ ਜਿਹੜੀਆਂ ਚੋਣਾਂ ਨੇ, ਇਹ ਕੋਈ ਹਾਰ ਜਿੱਤ ਦੀਆਂ ਚੋਣਾਂ ਨਹੀਂ ਹੈਗੀਆਂ। 2024 ਦੀਆਂ ਜਿਹੜੀਆਂ ਚੋਣਾਂ ਨੇ, ਇਹ ਕੋਈ ਹਾਰ ਜਿੱਤ ਦੀਆਂ ਚੋਣਾਂ ਨਹੀਂ। ਇਹ ਚੋਣਾਂ ਸੰਵਿਧਾਨ ਨੂੰ ਬਚਾਉਣ ਦੀਆਂ ਚੋਣਾਂ ਨੇ। ਇਹ ਚੋਣਾਂ ਲੋਕਤੰਤਰ ਨੂੰ ਬਚਾਉਣ ਦੀਆਂ ਚੋਣਾਂ ਨੇ। ਬਹੁਤ ਵੱਡਾ ਇੱਕ ਸੰਕਟ ਖੜਾ ਹੋ ਗਿਆ ਦੇਸ਼ ਦੇ ਸਾਹਮਣੇ, ਇੱਕ ਤਾਨਾਸ਼ਾਹ ਪੈਦਾ ਹੋ ਗਿਆ ਜਿਹੜਾ ਕਹਿੰਦਾ ਕਿ ਇਕੱਲਾ ਮੈਂ ਹੀ ਹੋਵਾਂ, ਜਿੱਧਰ ਨੂੰ ਦੇਖਾਂ ਬਸ ਮੈਂ ਹੀ ਹੋਵਾਂ। ਫੜ ਫੜ ਕੇ ਵਿਰੋਧੀ ਪਾਰਟੀਆਂ ਦੇ ਲੀਡਰਾਂ ਨੂੰ ਅੰਦਰ ਕਰੀ ਜਾਂਦਾ ਕਿ ਮੇਰੇ ਮੂਹਰੇ ਨਾ ਕੋਈ ਹੋਵੇ, ਬਸ ਮੈਂ ਹੀ ਹੋਵਾਂ। ਐਦਾਂ ਨਹੀਂ ਹੁੰਦਾ, ਉੱਪਰ ਵੀ ਹੁੰਦਾ ਕੁਛ, ਸਾਰਾ ਕੁਝ ਧਰਤੀ ਤੇ ਨਹੀਂ ਹੁੰਦਾ, ਉੱਪਰੋਂ ਵੀ ਕੁਛ ਆਰਡਰ ਆਉਂਦੇ ਨੇ। ਤੇ ਜਦੋਂ ਜ਼ਬਰ ਤੇ ਜ਼ੁਲਮ ਦੀ ਹਨੇਰੀ ਜਿਹੜੀ ਹੈ ਉਹ ਵੱਧ ਜਾਂਦੀ ਹੈ, ਫਿਰ ਪ੍ਰਮਾਤਮਾ ਆਪਣਾ ਝਾੜੂ ਚਲਾਉਂਦਾ ਹੈ। ਸੋ ਇਸ ਵਾਰ ਮੈਂ ਜਾ ਕੇ ਆਇਆ ਕੱਲ ਗੁਜਰਾਤ, ਤੁਸੀਂ ਦੇਖਿਆ ਹੋਣਾ, 2 ਦਿਨ ਗੁਜਰਾਤ ਸੀ ਮੈਂ, ਮੈਂ ਅਸਾਮ ਜਾ ਕੇ ਆਇਆ, ਮੈਂ ਕੁਰੂਕਸ਼ੇਤਰ ਗਿਆ। ਜਿੱਥੇ ਜਾਂਦੇ ਹਾਂ ਲੋਕ ਇਹੀ ਕਹਿੰਦੇ ਆ, ਅਰਵਿੰਦ ਕੇਜਰੀਵਾਲ ਨਾਲ ਮਾੜੀ ਗੱਲ ਕੀਤੀ ਹੈ, ਇਹ ਗਲਤ ਗੱਲ ਕੀਤੀ ਹੈ, ਅਸੀਂ ਜੇਲ੍ਹ ਦਾ ਬਦਲਾ ਵੋਟ ਨਾਲ ਲਵਾਂਗੇ। ਇਹ ਗੱਲ ਚੱਲ ਰਹੀ। ਸੋ ਮੈਂ ਇਹੀ ਗੱਲ ਕਹਿਣਾ ਕਿ ਅਰਵਿੰਦ ਕੇਜਰੀਵਾਲ ਇੱਕ ਵਿਅਕਤੀ ਨਹੀਂ ਹੈਗਾ, ਅਰਵਿੰਦ ਕੇਜਰੀਵਾਲ ਇੱਕ ਸੋਚ ਦਾ ਨਾਮ ਹੈ। ਤੁਸੀਂ ਵਿਅਕਤੀ ਨੂੰ ਤਾਂ ਗ੍ਰਿਫਤਾਰ ਕਰ ਲੋਗੇ, ਉਹਦੀ ਸੋਚ ਨੂੰ ਕਿਵੇਂ ਕੈਦ ਕਰੋਗੇ? ਜਿਹੜੇ ਲੱਖਾਂ ਕਰੋੜਾਂ ਕੇਜਰੀਵਾਲ ਪੈਦਾ ਹੋ ਗਏ ਦੇਸ਼ ਦੇ ਵਿੱਚ, ਉਹਨਾਂ ਨੂੰ ਕਿੱਥੇ ਕੈਦ ਕਰੋਗੇ ਤੁਸੀਂ? ਸੋ ਇਸ ਕਰਕੇ ਪਾਰਦਰਸ਼ਤਾ ਦੀ, ਇਮਾਨਦਾਰੀ ਦੀ ਜਿਹੜੀ ਰਾਜਨੀਤੀ ਦੀ ਸ਼ੁਰੂਆਤ ਅਰਵਿੰਦ ਜੀ ਨੇ ਕੀਤੀ ਹੈ, ਆਪਾਂ ਉਹਦੇ ਰਖਵਾਲੇ ਬਣਨਾ, ਆਪਾਂ ਉਹਦੇ ਵਾਰਸ ਬਣਨਾ। ਰਾਮਲੀਲਾ ਗਰਾਊਂਡ 'ਚੋਂ ਸ਼ੁਰੂ ਕੀਤੀ ਸੀ ਇਹ ਮੁਹਿੰਮ, ਕਾਫਲਾ ਵੱਧਦਾ ਗਿਆ, ਵੱਧਦਾ ਗਿਆ ਤੇ ਅੱਜ 10 ਸਾਲਾਂ 'ਚ ਆਮ ਆਦਮੀ ਪਾਰਟੀ ਨੈਸ਼ਨਲ ਪਾਰਟੀ ਹੈ ਜੀ। 10 ਸਾਲਾਂ 'ਚ ਨੈਸ਼ਨਲ ਪਾਰਟੀ ਹੈ। ਸਾਡੇ ਕੋਲੇ ਦੋ ਰਾਜਾਂ 'ਚ ਗਵਰਨਮੈਂਟ ਹੈ, 10 ਸਾਡੇ ਲੋਕ ਸਭਾ 'ਚ ਨੇ ਮੈਂਬਰ, ਰਾਜ ਸਭਾ 'ਚ। ਸਾਡੇ ਕੋਲੇ 5 MLA Gujarat ਤੋਂ ਨੇ, ਸਾਡੇ ਕੋਲੇ 2 MLA Goa ਤੋਂ ਨੇ, ਸਾਡੇ ਕੋਲੇ ਸੰਗਰੌਲੀ ਮੱਧ ਪ੍ਰਦੇਸ਼ ਦੇ ਵਿੱਚ ਸਾਡਾ ਮੇਅਰ ਹੈ, ਚੰਡੀਗੜ੍ਹ 'ਚ ਸਾਡਾ ਮੇਅਰ ਹੈ, ਦਿੱਲੀ 'ਚ MCD ਦੇ ਵਿੱਚ ਆਮ ਆਦਮੀ ਪਾਰਟੀ ਬਹੁਮਤ 'ਚ ਹੈ। ਆਹੀ ਚੀਜ਼ BJP ਵਾਲਿਆਂ ਨੂੰ ਰੜਕਦੀ ਹੈ ਕਿ ਜਿੱਥੇ ਜਾਂਦੇ ਨੇ ਸੁਹਾਗਾ ਹੀ ਫੇਰ ਦਿੰਦੇ ਆ, ਇਸ ਕਰਕੇ ਇਹਨਾਂ ਨੂੰ ਕਿਵੇਂ ਨਾ ਕਿਵੇਂ ਰੋਕੀਏ। ਪਰ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ, ਦਰਿਆ ਆਪਦਾ ਰਸਤਾ ਆਪ ਬਣਾਉਂਦੇ ਹੁੰਦੇ ਨੇ। हुकूमत वो करते हैं जिनका दिलों पर राज होता है, यूं कहने को तो मुर्गे के सर पे भी ताज होता है। ਸੋ ਇਸ ਕਰਕੇ ਆਮ ਆਦਮੀ ਪਾਰਟੀ ਲੋਕਾਂ ਦੇ ਦਿਲਾਂ 'ਚ ਵੜੀ ਹੋਈ ਹੈ। ਇਸੇ ਕਰਕੇ ਆਹ ਬੈਠੇ ਨੇ ਸਾਰੇ, ਇਹਨਾਂ 'ਚੋਂ ਤੁਹਾਨੂੰ ਲੱਗਦਾ ਕੋਈ ਵੀ ਕੋਈ ਕਿਸੇ ਮੰਤਰੀ ਦਾ ਮੁੰਡਾ ਹੋਊ ਜਾਂ ਕਿਸੇ ਦੇ ਬਾਪੂ ਨੇ ਕੋਈ ਅਹੁਦਾ ਸੰਭਾਲਿਆ ਹੋਵੇ? ਨਾ, ਆਮ ਘਰਾਂ ਦੇ ਮੁੰਡੇ ਕੁੜੀਆਂ ਨੇ, ਆਮ ਘਰਾਂ ਦੇ ਅਸੀਂ। ਆਹੀ ਦੁੱਖ ਹੈ ਇਹਨਾਂ ਨੂੰ, ਇਸੇ ਕਰਕੇ ਸਾਡਾ ਵਿਰੋਧ ਕਰਦੇ ਆ, ਬਿਨਾਂ ਗੱਲ ਤੋਂ ਵਿਰੋਧ ਕਰਦੇ ਆ ਕਿ ਆਮ ਘਰਾਂ ਦੇ ਧੀਆਂ ਪੁੱਤ ਕਿਉਂ ਬਹਿ ਗਏ ਇਹਨਾਂ ਕੁਰਸੀਆਂ ਤੇ, ਇਹਨਾਂ ਕੁਰਸੀਆਂ ਤੇ ਸਾਡੇ ਧੀਆਂ ਪੁੱਤਾਂ ਨੇ ਬਹਿਣਾ ਹੁੰਦਾ ਸੀ। ਪਰ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਅਰਵਿੰਦ ਕੇਜਰੀਵਾਲ ਨੇ ਝਾੜੂ ਦਾ ਚੋਣ ਨਿਸ਼ਾਨ ਦੇ ਕੇ ਗੰਦਗੀ ਦੀ ਸਫਾਈ ਕਰਵਾਤੀ। ਆਮ ਘਰਾਂ ਦੇ ਧੀਆਂ ਪੁੱਤਾਂ ਨੇ ਕੀਤਾ ਹੈ। ਸੋ ਹੁਣ ਆਉਣ ਵਾਲੇ ਦਿਨਾਂ 'ਚ ਮੈਂ ਇੱਥੇ ਹੀ ਰਹੂੰਗਾ, ਪੰਜਾਬ 'ਚ ਰਹੂੰਗਾ, ਜਿੱਥੇ ਕਹੋਗੇ ਮੈਂ ਆਊਂਗਾ। ਪ੍ਰੋਗਰਾਮ ਤੁਸੀਂ ਬਣਾ ਲਿਓ ਕਿ ਕਿਹੜੇ ਪਿੰਡ ਵਿੱਚ ਦੀ ਜਾਣਾ ਹੈ, ਕਿ ਕਿਹੜੇ ਰੂਟ ਤੇ ਰੋਡ ਸ਼ੋਅ ਕੱਢਣਾ ਹੈ, ਪੋਸਟਰ ਕਿੱਥੇ ਲਾਉਣੇ ਨੇ, ਕਿੱਥੋਂ ਦੀ ਰੈਲੀ ਕਰਾਉਣੀ ਹੈ। ਥੱਲੇ ਵਾਲੇ ਕੰਮ ਤੁਸੀਂ ਸਾਂਭ ਲਿਓ, ਉੱਪਰ ਵਾਲੀ ਫਿਕਰ ਨਾ ਕਰੋ। ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਹੈ, ਮੈਂ ਇਹਨਾਂ ਨੂੰ ਕਿਸੇ ਨੂੰ ਨਹੀਂ ਬੋਲਣ ਦਿੰਦਾ ਇਹਨਾਂ ਨੂੰ। ਕੱਲੇ ਕੱਲੇ ਹਲਕੇ 'ਚ ਜਾਊਂਗਾ, ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਤਿੰਨ ਚਾਰ ਚਾਰ ਵਾਰੀ ਜਾਊਂਗਾ। ਮਿਹਨਤ ਕਰਨ 'ਚ ਸਾਨੂੰ ਪਿੱਛੇ ਨਹੀਂ ਛੱਡ ਸਕਦੇ। ਸਾਡੇ ਕੋਲ ਪੈਸੇ ਹੈ ਨਹੀਂ, ਠੀਕ ਹੈ, ਸਾਡੇ ਕੋਲੇ ਮਸਲ ਪਾਵਰ ਹੈ ਨਹੀਂ, ਗੁੰਡਾਗਰਦੀ ਅਸੀਂ ਕਰਦੇ ਨਹੀਂ, ਨਫ਼ਰਤ ਦੀ ਰਾਜਨੀਤੀ ਅਸੀਂ ਕਰਦੇ ਨਹੀਂ, ਪਰ ਮਿਹਨਤ ਦੇ ਵਿੱਚ ਇਹ ਸਾਨੂੰ ਹਰਾ ਨਹੀਂ ਸਕਦੇ। ਮੈਂ ਰਾਤ ਦੇ 9:57 ਤੇ ਸਪੀਕਰ ਬੰਦ ਕਰਦਾ। ਉਹ ਤਾਂ ਗੱਲ ਕਰ, ਇਲੈਕਸ਼ਨ ਕਮਿਸ਼ਨ ਨੇ 10 ਵਜੇ ਤੱਕ ਕਿਹਾ ਹੋਇਆ, ਜੇ 1 ਵਜੇ ਕਰਦੇ ਮੈਂ 12:55 ਤੇ ਕਰਿਆ ਕਰੂੰਗਾ ਬੰਦ। ਸੋ ਅਸੀਂ ਉਹ ਲੋਕ ਹਾਂ, ਅਸੀਂ ਪੋਹ ਮਾਘ ਦੀਆਂ ਰਾਤਾਂ ਕਣਕਾਂ ਨੂੰ ਪਾਣੀ ਲਾ ਕੇ ਕੱਟੀਆਂ ਹੋਈਆਂ ਨੇ। ਅਸੀਂ 45 ਤੋਂ 50 ਡਿਗਰੀ 'ਚ ਕੰਮ ਕੀਤਾ ਹੋਇਆ ਖੇਤਾਂ 'ਚ। ਸਾਨੂੰ ਨਹੀਂ ਗਰਮੀ, ਸਾਨੂੰ ਨਹੀਂ ਸਰਦੀ ਡਰਾ ਸਕਦੀ। ਹਾਂ, ਜਦੋਂ ਮਿਸ਼ਨ ਇਹ ਹੋਵੇ ਕਿ ਲੋਕ ਇੰਨਾ ਪਿਆਰ ਕਰਦੇ ਹੋਣ ਮੂਹਰੋਂ, ਫਿਰ ਥਕਾਵਟ ਜਮ੍ਹਾਂ ਹੀ ਨਹੀਂ ਹੁੰਦੀ। ਫੁੱਲਾਂ ਨਾਲ ਗੱਡੀ ਭਰ ਦਿੰਦੇ ਆ ਲੋਕ। ਮੈਨੂੰ ਦੋ ਦੋ ਤਿੰਨ ਤਿੰਨ ਜਗ੍ਹਾ ਤੇ ਪੈਟਰੋਲ ਪੰਪ ਤੇ ਗੱਡੀ ਰੋਕ ਕੇ, ਫੁੱਲ ਲਾ ਕੇ ਆਪਦੇ ਬੈਠਣ ਵਾਸਤੇ ਜਗ੍ਹਾ ਬਣਾਉਣੀ ਪੈਂਦੀ ਹੈ। ਆਹ ਪਿਆਰ ਕਿੱਥੇ ਮਿਲਦਾ ਜੀ? ਤੁਸੀਂ ਦੇਖ ਲਿਓ ਦੂਜਿਆਂ ਦਾ ਹਾਲ, ਕਿਸੇ ਨੂੰ ਪਿੰਡ 'ਚ ਨਹੀਂ ਵੜਨ ਦਿੰਦੇ।
ਕਿਸੇ ਨੂੰ ਮੀਟਿੰਗ ਨਹੀਂ ਕਰਨ ਦਿੰਦੇ। ਕਿਉਂ? ਉਹਨਾਂ ਦੀਆਂ ਕਰਤੂਤਾਂ ਇਹੋ ਜਿਹੀਆਂ ਸੀ। ਉਹਨਾਂ ਦੀਆਂ ਕਰਤੂਤਾਂ ਕਰਕੇ ਉਹਨਾਂ ਨੇ ਕਦੇ ਸੱਚੇ ਦਿਲੋਂ ਸਾਥ ਦਿੱਤਾ ਹੀ ਨਹੀਂ ਲੋਕਾਂ ਦਾ। ਲੋਕ ਬਥੇਰਾ ਉਹਨਾਂ ਦੇ ਹੱਕ 'ਚ ਭੁਗਤੇ, ਪਰ ਉਹ ਕਦੇ ਵੀ ਲੋਕਾਂ ਦੇ ਹੱਕ 'ਚ ਨਹੀਂ ਭੁਗਤੇ। ਇਸੇ ਕਰਕੇ ਉਹ ਇਸ ਵਕਤ ਆਹ ਹਾਲਾਤਾਂ ਦਾ ਸਾਹਮਣਾ ਕਰ ਰਹੇ ਨੇ। ਕਬੀਰਾ ਤੇਰੀ ਝੋਪੜੀ ਗਲ ਕਟੀਅਨ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਭਏ ਉਦਾਸ। ਇਹ ਜਿਹੜੀਆਂ ਇਹਨਾਂ ਨੇ ਕੀਤੀਆਂ ਨੇ, ਉਹ ਅੱਗੇ ਆਉਣਗੀਆਂ, ਇਹ ਅੱਗੇ ਆਉਣਗੀਆਂ। ਸੋ ਇਹ ਆਪਾਂ ਸੱਚੇ ਆ, ਇਸ ਕਰਕੇ ਲੋਕ ਆਪਣੇ ਨਾਲ ਨੇ ਕਿ ਯਾਰ ਇਹ ਬੰਦੇ ਚੰਗੇ ਨੇ, ਇਹ ਬੰਦੇ ਆਪਣੇ ਵਰਗੇ ਨੇ। ਹਾਂ ਯਾਰ, ਲੱਗੇ ਤਾਂ ਹੋਏ ਨੇ, ਕਰੀ ਜਾਂਦੇ ਆ ਦਿਲੋਂ, ਇਹ ਪੰਜਾਬ ਵਾਸਤੇ ਸੋਚਦੇ ਆ। ਇਹ ਕੋਈ ਇਹਨਾਂ ਦੇ ਕੋਈ ਘਪਲਾ ਨਹੀਂ ਨਿਕਲਿਆ 2 ਸਾਲਾਂ 'ਚ।
ਨਹੀਂ, 2 ਸਾਲਾਂ 'ਚ ਤਾਂ ਮਾਂ ਦੇ ਪੁੱਤ ਨੇਰੀਆਂ ਲਿਆਂਦੇ ਸੀ ਇਹ। 2 ਸਾਲਾਂ 'ਚ ਤਾਂ ਪਹਾੜਾਂ ਦੇ ਪਹਾੜ ਖਰੀਦ ਲੈਂਦੇ ਸੀ। ਤੇ ਹੁਣ
ਅਸੀਂ ਪਹਾੜ ਤਾਂ ਨਹੀਂ ਖਰੀਦਦੇ, ਅਸੀਂ ਪੰਜਾਬ ਵਾਸਤੇ ਥਰਮਲ ਪਲਾਂਟ ਖਰੀਦਦੇ ਹਾਂ ਪੰਜਾਬ ਦੇ ਵਾਸਤੇ।
ਮੇਰਾ ਕੋਈ ਬੱਸਾਂ 'ਚ ਹਿੱਸਾ ਨਹੀਂ, ਮੇਰਾ ਕਿਸੇ ਰੇਤੇ ਦੀਆਂ ਖੱਡਾਂ 'ਚ ਹਿੱਸਾ ਨਹੀਂ, ਮੇਰਾ ਕਿਸੇ ਢਾਬਿਆਂ 'ਚ ਹਿੱਸਾ ਨਹੀਂ। ਹਾਂ, ਮੇਰਾ ਹਿੱਸਾ ਹੈ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਮੇਰਾ ਜ਼ਰੂਰ ਹਿੱਸਾ ਹੈ, ਉਹ ਮੈਂ ਰੱਖੂੰਗਾ, ਉਹ ਮੈਂ ਰੱਖੂੰਗਾ।
ਜਿੱਥੇ ਵੀ ਕੋਈ ਸੰਕਟ ਆਊਗਾ, ਦੁੱਖ ਆਊਗਾ, ਮੈਂ ਜਾਊਂਗਾ। ਜਦੋਂ ਖੁਸ਼ੀ ਆਊਗੀ, ਮੈਂ ਜਾਊਂਗਾ। ਕਿਉਂਕਿ
ਨੈਲਸਨ ਮੰਡੇਲਾ ਨੂੰ ਕਿਸੇ ਨੇ ਪੁੱਛਿਆ, ਲੀਡਰ ਕਿਵੇਂ ਬਣਦੇ ਹੁੰਦੇ ਨੇ? ਤਾਂ ਨੈਲਸਨ ਮੰਡੇਲਾ ਨੇ ਕਿਹਾ, ਕਹਿੰਦਾ ਜਦੋਂ ਕੌਮ ਨੇ ਖੁਸ਼ੀ ਮਨਾਉਣੀ ਹੋਵੇ, ਕੋਈ ਖੁਸ਼ੀ ਦਾ ਮੌਕਾ ਹੋਵੇ ਕੌਮ ਤੇ, ਆਪ ਪਿੱਛੇ ਹੋ ਜਾਓ, ਲੋਕਾਂ ਨੂੰ ਖੁਸ਼ੀ ਮਨਾ ਲੈਣ ਦਿਓ। ਤੇ ਜੇ ਕੌਮ ਤੇ ਸੰਕਟ ਆ ਜੇ, ਆਪ ਅੱਗੇ ਹੋਵੋ, ਲੋਕਾਂ ਨੂੰ ਕਹੋ ਆਓ ਆਪਾਂ ਇਕੱਠੇ ਹੋ ਕੇ ਸੰਕਟ ਦਾ ਸਾਹਮਣਾ ਕਰੀਏ। ਇਹ ਲੀਡਰੀ ਦੇ ਗੁਣ ਨੇ। ਇਦੂੰ ਪਹਿਲਾਂ ਵਾਲਿਆਂ ਨੇ ਉਲਟਾ ਕਰਦੇ ਰਹੇ ਨੇ। ਖੁਸ਼ੀਆਂ ਜਦੋਂ ਹੁੰਦੀਆਂ ਸੀ ਤਾਂ ਆਪ ਮਨਾਉਂਦੇ ਰਹੇ ਨੇ, ਤੇ ਜਦੋਂ ਸੰਕਟ ਹੁੰਦਾ ਸੀ ਤਾਂ ਵੱਡੇ ਵੱਡੇ ਬੈਨਰ ਲਾ ਸੀ, ਪੰਜਾਬੀਓ ਕੁਰਬਾਨੀਆਂ ਵਾਸਤੇ ਤਿਆਰ ਰਹੋ। ਅੱਛਾ, ਕੁਰਬਾਨੀਆਂ ਦੇਣ ਨੂੰ ਅਸੀਂ, ਕੁਰਬਾਨੀਆਂ ਦੇਣ ਨੂੰ ਲੋਕ, ਵਾਹ ਮਾਂ ਦਿਓ ਪੁੱਤੋ, ਨਜ਼ਾਰੇ ਲੈਣ ਨੂੰ ਤੁਸੀਂ, ਖਿੱਲਾਂ ਖਾਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ। ਹੈਂ, ਇਹ ਇਹਨਾਂ ਨੇ ਹੁਣ ਤੱਕ ਕੀਤਾ ਆਪਣੇ ਨਾਲ। ਸੋ ਬਦਲੂਗਾ, ਮੌਸਮ ਬਦਲ ਗਿਆ। ਜੋ ਮੈਨੂੰ ਗੁਜਰਾਤ 'ਚ ਮੈਂ ਦੇਖਿਆ ਕੱਲ੍ਹ ਜਾ ਕੇ, ਗੁਜਰਾਤ ਦੇ ਵਿੱਚ ਝਾੜੂ ਚੱਲ ਰਿਹਾ ਜ਼ਬਰਦਸਤ ਤਰੀਕੇ ਨਾਲ। ਬਰੂਚ ਕੱਲ੍ਹ ਮੈਂ ਗਿਆ ਸੀ, ਇੰਨਾ ਇਕੱਠ ਮੈਂ ਕਦੇ ਆਪਦੀ ਜ਼ਿੰਦਗੀ 'ਚ ਨਹੀਂ ਦੇਖਿਆ ਜਿੰਨਾ ਕੱਲ੍ਹ ਮੈਂ ਬਰੂਚ ਦੇਖਿਆ। ਚੇਤਰ ਭਾਈ ਵਸਾਵਾ ਆਪਣਾ ਉਮੀਦਵਾਰ ਆ ਉੱਥੋਂ, ਭਾਵਨਗਰ ਤੋਂ ਉਮੇਸ਼ ਜੀ ਉਮੀਦਵਾਰ ਨੇ, ਕੁਰੂਕਸ਼ੇਤਰ ਤੋਂ ਸੁਸ਼ੀਲ ਗੁਪਤਾ ਜੀ ਲੜ ਰਹੇ ਨੇ, ਦਿੱਲੀ 4 ਲੜ ਰਹੇ ਆ। ਜਿੱਥੇ ਡਿਊਟੀ ਲੱਗੂਗੀ
ਜਾਵਾਂਗੇ, ਸਾਰਾ ਪਰਿਵਾਰ ਜਾਵਾਂਗੇ, ਕਿਉਂਕਿ ਪੰਜਾਬ ਸਾਡਾ ਪਰਿਵਾਰ ਹੈ। ਪੰਜਾਬ ਵਾਸਤੇ ਜਿੱਥੇ ਕਹੋਗੇ ਜਾਵਾਂਗੇ, ਬਸ ਤੁਸੀਂ ਸਾਥ ਦਿਓ। ਹੁਣ ਤੁਹਾਡੀ ਛੋਟੇ ਮੋਟੇ ਤੁਹਾਡੇ ਵੀ ਝਗੜੇ ਹੋਣਗੇ, ਸ਼ਿਕਵੇ ਹੋਣਗੇ, ਪਰਿਵਾਰ 'ਚ ਹੋ ਜਾਂਦੇ ਨੇ, ਕੋਈ ਵੱਡੀ ਗੱਲ ਨਹੀਂ, ਲੋਕਤੰਤਰ 'ਚ ਹੋ ਜਾਂਦੇ ਨੇ, ਉਹ ਬਾਅਦ 'ਚ ਹੱਲ ਕਰ ਦੂੰਗਾ। ਕੱਲੇ ਕੱਲੇ ਦੇ ਸ਼ਿਕਵੇ ਸੁਣੂੰਗਾ, ਕੱਲੇ ਕੱਲੇ ਦੇ ਮਸਲੇ ਹੱਲ ਕਰ ਦੂੰਗਾ। ਸੰਗਠਨ 'ਚ ਵੀ ਜ਼ਿੰਮੇਵਾਰੀ ਮਿਲੂਗੀ, ਸਰਕਾਰਾਂ 'ਚ ਵੀ ਜ਼ਿੰਮੇਵਾਰੀ ਮਿਲੂਗੀ। ਇੱਕ ਗੱਲ ਯਾਦ ਰੱਖ ਲਿਓ, ਸਰਕਾਰਾਂ ਕੋਲੇ ਬੰਦੇ ਮੁੱਕ ਜਾਂਦੇ ਆ, ਅਹੁਦੇ ਨਹੀਂ ਮੁੱਕਦੇ। ਆਪਾਂ ਅਹੁਦੇ ਦੇਣੇ ਆ, ਦੇਣੇ ਆ ਤੁਹਾਨੂੰ।
ਬਸ ਇਹ ਸੋਚ ਕੇ ਲੜਨਾ ਹੈ ਕਿ ਮੈਂ ਕੇਜਰੀਵਾਲ ਹਾਂ। ਠੀਕ ਹੈ, ਅਰਵਿੰਦ ਕੇਜਰੀਵਾਲ ਜੀ ਨੂੰ ਅੰਦਰ ਕਰਤਾ, ਅੰਦਰ ਕਰਕੇ ਉਹ ਪ੍ਰਚਾਰ ਰੋਕ ਲੈਣਗੇ? ਪ੍ਰਚਾਰ ਰੋਕ ਲੈਣਗੇ?
ਸਾਡਾ ਪ੍ਰਚਾਰ ਨਹੀਂ ਰੋਕ ਸਕਦੇ ਉਹ। ਆਪਾਂ ਅੱਜ ਇਕੱਠੇ ਹੋਏ ਆ, ਤੁਸੀਂ ਦੇਖ ਲਿਓ, ਸ਼ਰਤ ਲਾ ਲਿਓ, ਦੋ ਤਿੰਨ ਦਿਨਾਂ ਨੂੰ, ਦੋ ਤਿੰਨ ਦਿਨਾਂ ਨੂੰ ਤਾਂ ਨਹੀਂ ਖੈਰ, ਕਿਉਂਕਿ ਇਹਨਾਂ ਨੂੰ ਹਜੇ ਬੰਦੇ ਨਹੀਂ ਲੱਭ ਰਹੇ। ਇੱਕ ਕੋਲੇ 6 ਨੇ, ਇੱਕ ਕੋਲੇ 7 ਨੇ, ਹਜੇ 13-13 ਹੋਏ ਹੀ ਨਹੀਂ ਇਹਨਾਂ ਦੇ। ਤਾਂ ਜਦੋਂ ਵੀ 13 ਹੋ ਗਏ, ਇਹ ਵੀ ਇਹੋ ਜਿਹਾ ਪ੍ਰੋਗਰਾਮ ਕਰਨਗੇ, ਦੇਖਿਓ। ਇਹ ਆਪਣੇ ਮਗਰ ਮਗਰ ਚੱਲਦੇ ਆ।
ਦੇਖੋ, ਪਹਿਲਾਂ ਮੈਨੀਫੈਸਟੋ ਕਹਿੰਦੇ ਹੁੰਦੇ ਸੀ ਬੀਜੇਪੀ ਵਾਲੇ, ਪਹਿਲਾਂ ਘੋਸ਼ਣਾ ਪੱਤਰ ਕਹਿੰਦੇ ਹੁੰਦੇ ਸੀ, ਸੰਕਲਪ ਪੱਤਰ ਕਹਿੰਦੇ ਹੁੰਦੇ ਸੀ। ਲਾਗੇ ਨਾ ਕਹਿਣ ਗਰੰਟੀਆਂ ਹੁਣ,
ਕਿਉਂਕਿ ਕੇਜਰੀਵਾਲ ਨੇ ਗਰੰਟੀਆਂ ਦਿੱਤੀਆਂ ਸੀ। ਕਹਿੰਦੇ ਯਾਰ ਗਰੰਟੀਆਂ ਕਿਹਾ ਕਰੀਏ।
ਜਦੋਂ ਬੀਜੇਪੀ ਵਾਸਤੇ ਵੱਜਣ ਲੱਗ ਗਈਆਂ ਖਤਰੇ ਦੀਆਂ ਘੰਟੀਆਂ, ਉਦੋਂ ਯਾਦ ਆ ਗਈਆਂ
ਕੇਜਰੀਵਾਲ ਦੀਆਂ ਗਰੰਟੀਆਂ। ਉਹ ਇਹਨਾਂ ਦੀਆਂ ਗਰੰਟੀਆਂ ਤੇ ਨਾ ਜਾਇਓ। ਪਹਿਲਾਂ 15 ਲੱਖ ਵਾਲੀ ਗਰੰਟੀ ਪੂਰੀ ਹੋ ਗਈ। ਕੱਲ ਮੈਂ ਗੁਜਰਾਤ ਜਾ ਕੇ ਪੁੱਛਿਆ, ਮੈਂ ਗੁਜਰਾਤ ਵਾਲਿਆਂ ਨੂੰ ਤਾਂ ਆ ਗਿਆ ਹੋਣਾ 15-15 ਲੱਖ। ਕਹਿੰਦੇ ਨਾ ਜੀ, ਇੱਥੇ ਵੀ ਨਹੀਂ ਆਇਆ। ਮੈਂ ਕਿਹਾ ਸਾਡੇ ਵੀ ਨਹੀਂ ਆਇਆ।
ਇਹ ਜੁਮਲੇ ਸੁਣਾਉਂਦੇ ਆ, ਜੁਮਲੇ।
ਮੈਂ ਤਾਂ ਪਾਰਲੀਮੈਂਟ 'ਚ ਬੋਲਤਾ ਸੀ कि 15 लाख की रकम लिखता हूं तो कलम रुक जाती है, 15 लाख की रकम लिखता हूं तो कलम रुक जाती है, काले धन के बारे में सोचता हूं तो स्याही सूख जाती है, हर बात ही जुमला निकली, अब तो ये भी शक है क्या चाय बनानी आती है। ਮੈਨੂੰ ਤਾਂ ਲੱਗਦਾ ਚਾਹ ਵੀ ਨਹੀਂ ਬਣਾਉਣੀ ਆਉਂਦੀ ਹੋਣੀ।
ਉਹ ਵੀ ਜੁਮਲਾ ਹੀ ਲੱਗਦਾ ਹੈ। ਸੋ ਵੀਰੋ, ਇਹਨਾਂ ਤੋਂ ਨਾ ਇਹ ਲੋਲੀਪੌਪ ਦੇਣਗੇ ਹੁਣ। ਇਹ ਗੱਲ
ਦੱਸਿਓ ਪਿੰਡਾਂ 'ਚ ਜਾ ਕੇ ਹੁਣ ਤੁਸੀਂ ਕਰਤਾ ਨਾ ਸਿਲੰਡਰ 100 ਰੁਪਏ ਸਸਤਾ, ਇਹਨੂੰ ਪੁੱਛੋ 1000 ਰੁਪਏ ਮਹਿੰਗਾ ਕਿਹਨੇ ਕੀਤਾ ਸੀ ਪਹਿਲਾਂ? 1100 ਰੁਪਏ ਮਹਿੰਗਾ ਕਰਕੇ 100 ਰੁਪਏ ਸਸਤਾ ਕਰਤਾ। ਲੋਕ ਕਹਿੰਦੇ ਆਹ ਵੀ ਕਮਾਲ ਕਰਤੀ।
ਇਹ ਉਹ ਗੱਲ ਹੋ ਗਈ, ਕਿਸੇ ਘਰੇ ਕੁੜੀ ਦਾ ਵਿਆਹ ਸੀ, ਚੰਗਾ ਜ਼ਿਮੀਂਦਾਰਾਂ ਦਾ ਵਧੀਆ ਖਾਂਦਾ ਪੀਂਦਾ ਘਰ ਸੀ, ਕਹਿੰਦੇ ਵੀ ਲਾਡਲੀ ਕੁੜੀ ਹੈ,
ਵੀ ਚਾਵਾਂ ਨਾਲ ਵਿਆਹਾਂਗੇ।
ਚੰਗਾ ਵਧੀਆ ਸੋਨੇ ਦੇ ਗਹਿਣੇ, ਚਾਂਦੀ ਦੇ ਗਹਿਣੇ, ਵੱਡੇ ਵੱਡੇ ਸੋਫੇ ਸੈੱਟ, ਵੱਡੇ ਵੱਡੇ ਟੀਵੀ ਸੈੱਟ, ਵੱਡੀਆਂ ਅਲਮਾਰੀਆਂ ਉਹਨੂੰ ਦੇਣ ਵਾਸਤੇ ਖਰੀਦ ਲੀਆਂ।
ਡਾਕੂਆਂ ਨੂੰ ਪਤਾ ਲੱਗ ਗਿਆ ਵੀ ਇਸ ਘਰ 'ਚ ਮਾਲ ਹੈ। ਉਹ ਟਰੱਕ ਲੈ ਕੇ ਆ ਗਏ, ਕੱਲ ਨੂੰ ਬਰਾਤ ਆਉਣੀ ਸੀ ਅਜੇ। ਉਹ ਟਰੱਕ ਲੈ ਕੇ ਆ ਗਏ ਡਾਕੂ, ਉਹ ਆ ਕੇ ਕੁੜੀ ਵਾਲਿਆਂ ਦਾ ਸਾਰਾ ਪਰਿਵਾਰ ਇੱਕ ਕਮਰੇ 'ਚ ਬੰਦ ਕਰਕੇ ਬਾਹਰੋਂ ਕੁੰਡਾ ਲਾਤਾ। ਸਾਰਾ ਸਮਾਨ ਲੱਦ ਲਿਆ ਟਰੱਕ 'ਚ, ਵਿੱਚੇ ਗਹਿਣੇ, ਵਿੱਚੇ ਟੀਵੀ, ਵਿੱਚੇ ਬੈੱਡ, ਸੋਫੇ ਸੈੱਟ।
ਕਮਰੇ 'ਚ ਹੈ, ਖੋਲੋ ਕਹਿੰਦਾ, ਖੋਲੇ। ਅੰਦਰ ਗਿਆ ਡਾਕੂਆਂ ਦਾ ਸਰਦਾਰ, ਕਹਿੰਦਾ ਕਿਸ ਲੜਕੀ ਕੀ ਸ਼ਾਦੀ ਹੈ? ਉਹ ਕੁੜੀ ਖੜੀ ਹੋਈ ਡਰਦੀ ਡਰਦੀ, ਕਹਿੰਦੀ ਜੀ ਮੇਰੀ ਸ਼ਾਦੀ ਹੈ। ਡਾਕੂ ਨੇ ਜੇਬ 'ਚ ਹੱਥ ਪਾਇਆ, 100 ਰੁਪਈਆ ਦੇਤਾ ਉਹਨੂੰ। ਕਹਿੰਦਾ ਬੇਟਾ ਬਹੁਤ ਬਹੁਤ ਤੈਨੂੰ ਆਸ਼ੀਰਵਾਦ, ਤੇਰੀ ਸ਼ਾਦੀ ਮੰਗਲਮਈ ਹੋਵੇ, ਬੁੱਢ ਸੁਹਾਗਣ ਹੋਵੇਂ। ਲਓ ਜੀ, ਉਹ ਤੋਂ ਬਾਅਦ ਲੁੱਟ ਕੇ ਚਲੇ ਗਏ। ਅਗਲੇ ਦਿਨ ਪੁਲਿਸ ਆਈ, ਪਰਿਵਾਰ ਦਾ ਕੋਈ ਵੀ ਮੈਂਬਰ ਪੁਲਿਸ ਕੋਲੇ FIR ਲਿਖਾਉਣ ਨੂੰ ਤਿਆਰ ਨਹੀਂ ਸੀ ਹੋਇਆ। ਉਹ ਕਹਿੰਦੇ ਜੀ ਬੰਦੇ ਭਾਵੇਂ ਲੁੱਟ ਕੇ ਲੈ ਗਏ ਸਾਰਾ ਕੁਝ, ਪਰ ਬੰਦੇ ਚੰਗੇ ਸੀ, 100 ਰੁਪਏ ਸ਼ਗਨ ਦੇ ਗਏ। ਸੋ ਇਸ ਗੱਲ 'ਚ ਨਾ ਆ ਜਿਓ ਹੁਣ ਵੀ 4.75 ਸਾਲ ਤਾਂ ਲੁੱਟ ਲਿਆ ਦੇਸ਼ ਨੂੰ, ਪਰ ਬੰਦਾ ਚੰਗਾ, 100 ਰੁਪਏ ਸਸਤਾ ਕਰਤਾ ਸਿਲੰਡਰ। ਉਹ ਇਸ ਚੱਕਰ 'ਚ ਨਾ ਪੈ ਜਿਓ। ਆਮ ਆਦਮੀ ਪਾਰਟੀ ਹੈ ਜਿਹੜੀ ਤੁਹਾਨੂੰ ਪਰ ਮੰਥ ਬਚਾਉਂਦੀ ਹੈ। ਤੁਸੀਂ ਹਿਸਾਬ ਲਾ ਲਓ, ਬਿਜਲੀ ਦਾ ਬਿੱਲ 5 ਤੋਂ 7 ਹਜ਼ਾਰ ਘੱਟੋ ਘੱਟ ਲਾ ਲਓ, 5 ਤੋਂ 7 ਹਜ਼ਾਰ। ਇਹਦਾ ਮਤਲਬ ਸਾਲ ਦਾ, ਸਾਲ 2 ਮਹੀਨਿਆਂ ਬਾਅਦ ਬਿੱਲ ਆਉਂਦਾ ਹੈ, ਸਾਲ ਦਾ 15 ਤੋਂ 20 ਹਜ਼ਾਰ ਬਚ ਗਿਆ। ਆਮ ਆਦਮੀ ਕਲੀਨਿਕ ਖੁੱਲ੍ਹ ਗਏ, ਦਵਾਈ ਦਾ ਖਰਚਾ ਘੱਟੋ ਘੱਟ 20 ਤੋਂ 25 ਹਜ਼ਾਰ ਬਚ ਗਿਆ। ਸਕੂਲਾਂ ਦੇ ਵਿੱਚ ਫੀਸ ਮਾਫ ਹੋਊਗੀ ਤੇ ਪੜ੍ਹਾਈ ਪ੍ਰਾਈਵੇਟ ਸਕੂਲ ਵਰਗੀ ਹੋਊਗੀ, ਉਹਨਾਂ ਦੀ ਫੀਸ ਲਾ ਲਓ 15 ਤੋਂ 20 ਹਜ਼ਾਰ ਉਹ ਬਚ ਗਿਆ। ਤੁਸੀਂ ਲਾਓ, ਆਮ ਆਦਮੀ ਪਾਰਟੀ ਨੂੰ ਵੋਟ ਪਾਉਣ ਦਾ ਮਤਲਬ ਹੈ ਲੱਖ ਰੁਪਈਆ ਤਾਂ ਤੁਹਾਡਾ ਉਹੀ ਬਚ ਜਾਂਦਾ ਹੈ, ਐਵੇਂ ਹੀ ਬਚ ਜਾਂਦਾ ਜਿਹੜਾ ਤੁਹਾਨੂੰ ਪਤਾ ਵੀ ਨਹੀਂ ਲੱਗਦਾ। ਉਹ ਕਿਤੇ ਹੋਰ ਉਹਦੇ ਨਾਲ ਕਬੀਲਦਾਰੀ ਕਿਤੇ ਹੋਰ ਹੀ ਹੋਰ ਚਲੀ ਜਾਂਦੀ ਹੈ। ਸੋ ਇਸ ਕਰਕੇ ਇਹ ਤੁਹਾਨੂੰ ਪੈਸੇ ਦੇਣ ਆਉਣਗੇ, ਇਹਨਾਂ ਕੋਲੇ ਪੈਸੇ ਬਹੁਤ ਹੈ। ਇਹ ਕਹਿੰਦੇ ਅਸੀਂ ਪੈਸੇ ਨਾਲ ਖਰੀਦ ਲਾਂਗੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਤੁਹਾਨੂੰ ਇਹ ਪੈਸੇ ਦੇਣ ਆਏ ਮਨਾ ਨਾ ਕਰਿਓ, ਜਵਾਬ ਨਾ ਦਿਓ, ਲੱਛਮੀ ਨਹੀਂ ਮੋੜੀ ਦੀ ਹੁੰਦੀ। ਤੁਹਾਡੇ ਹੀ ਨੇ, ਇਹਨਾਂ ਨੇ ਕਿਹੜਾ ਨਰਮਾ ਵੇਚਿਆ। ਤੇ ਪੈਸੇ ਫੜ ਕੇ ਐਂ ਕਹਿ ਦਿਓ ਵੀ ਹਾਂ। ਤੇ ਵੋਟਾਂ ਵਾਲੇ ਦਿਨ 1 ਜੂਨ ਨੂੰ ਜਾ ਕੇ ਸਕੂਲ 'ਚ ਪੋਲਿੰਗ ਬੂਥ 'ਚ ਮਸ਼ੀਨ 'ਚ ਝਾੜੂ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ। ਤੇ ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਸਕਦੇ ਨੇ, ਬਾਕੀਆਂ ਨੂੰ ਮਾਫ ਹੈ। ਬਹੁਤ ਸਮਝਦਾਰ ਹੈ ਜੀ, ਬਹੁਤ ਸਮਝਦਾਰ ਇਲਾਕਾ ਵੀ, ਬਹੁਤ ਸਮਝਦਾਰ ਇਲਾਕਾ ਹੈ, ਸਮਝ ਗਏ ਸਾਰੇ, ਸਮਝ ਗਏ। ਸੋ ਕਰੋ ਇਹਨਾਂ ਨਾਲ, ਇਹਨਾਂ ਨੇ ਆਪਣੇ ਨਾਲ ਕੀਤੀਆਂ ਨੇ, ਇਹਨਾਂ ਨਾਲ ਵੀ ਕਰੋ। ਇਹਨਾਂ ਨੇ ਆਪਣੇ ਨਾਲ ਕੀਤੀਆਂ ਨੇ, ਇਹਨਾਂ ਨਾਲ ਵੀ ਕਰੋ। ਅਸੀਂ ਰਜਿਸਟਰੀਆਂ ਕਰਾਈਆਂ ਇਹਨਾਂ ਨੂੰ ਵੋਟਾਂ ਦੀਆਂ, ਇਹ ਗੱਲ ਗੱਲ ਤੇ ਮੁੱਕਰ ਜਾਂਦੇ ਨੇ। ਕੀ ਗੱਲ, ਅਸੀਂ ਨਹੀਂ ਆਪਣੀ ਮਰਜ਼ੀ ਨਾਲ ਵੋਟ ਪਾ ਸਕਦੇ? ਸੋ ਰਿਕਾਰਡ ਕਾਇਮ ਕਰੋ 13-0 ਦਾ ਪੰਜਾਬ ਚੋਂ। ਪੰਜਾਬ ਬਣੂਗਾ ਹੀਰੋ ਐਸ ਵਾਰ, ਪੰਜਾਬ ਬਣੂਗਾ ਹੀਰੋ ਐਸ ਵਾਰ।
13-0 ਹੋਊਗਾ। 10 ਸਾਡੇ ਰਾਜ ਸਭਾ 'ਚ ਹੈਗੇ ਨੇ, 23 ਕੁਰੂਕਸ਼ੇਤਰਾ ਵਾਲਾ, 24, 4 ਦਿੱਲੀ ਤੋਂ ਆ ਰਹੇ ਨੇ, 28। ਜਦੋਂ 28 30 ਹੋ ਗਏ ਨਾ ਉੱਥੇ ਆਮ ਆਦਮੀ, ਆਮ ਆਦਮੀ ਜਦੋਂ 28 30 ਹੋ ਗਏ, ਬਹੁਤ ਵੱਡੀ ਰਾਜਨੀਤਿਕ ਸ਼ਕਤੀ ਬਣ ਕੇ ਉੱਭਰਾਂਗੇ। 1 ਰੁਪਈਆ ਵੀ ਫਿਰ ਪੰਜਾਬ ਦਾ ਰੋਕ ਕੇ ਦਿਖਾਉਣ, ਜਿਹੜਾ ਹੁਣ ਇਹ ਰੋਕੀ ਫਿਰਦੇ ਆ, ਗੱਲ ਗੱਲ ਤੇ ਤੰਗ ਕਰਦੇ ਆ। ਸੋ ਮੈਂ ਅੱਜ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨ ਆਇਆ, ਮੈਂ ਆਉਂਗਾ, ਪਰ ਹਾਂ, ਹੋ ਸਕਦਾ ਕਿਸੇ ਪਿੰਡ ਮੈਥੋਂ ਨਾ ਆਇਆ ਜਾਵੇ। ਉਹ ਪਿੰਡ ਵਾਲੇ ਇਹ ਨਾ ਕਹਿਣ ਕਿ ਯਾਰ ਇਹ ਭਗਵੰਤ ਮਾਨ ਆਂਦਾ ਵੋਟ ਪਾਉਂਦੇ, 500 ਵੋਟਾਂ ਹੋਰ ਪੈ ਜਾਂਦੀਆਂ ਜੇ ਭਗਵੰਤ ਮਾਨ ਆ ਜਾਂਦਾ। ਮੇਰੀ ਨਾ ਉਡੀਕ ਕਰਿਓ, ਮੈਥੋਂ ਹਰੇਕ ਥਾਂ ਮੈਂ ਜਾਇਆ ਨਹੀਂ ਜਾਣਾ। ਪੰਜਾਬ ਵਾਸਤੇ ਵੋਟਾਂ ਪਾਇਓ, ਆਪਦੇ ਜਵਾਕਾਂ ਵਾਸਤੇ ਵੋਟਾਂ ਪਾਇਓ, ਆਪਣੇ ਘਰ ਵਾਸਤੇ ਵੋਟਾਂ ਪਾਇਓ, ਆਪਣੇ ਬੱਚਿਆਂ ਦੀ, ਆਪਣੇ ਪਰਿਵਾਰ ਦੀ ਕਿਸਮਤ ਵਾਸਤੇ ਵੋਟਾਂ ਪਾਇਓ। ਮੈਂ ਬਾਅਦ ਚ ਆ ਜਾਊਂਗਾ, ਮੈਂ ਬਾਅਦ ਚ ਆ ਜਾਊਂਗਾ, ਧੰਨਵਾਦ ਕਰਨ ਆ ਜਾਊਂਗਾ। ਮੈਂ ਤੁਰੇ ਹੀ ਫਿਰਦਾ ਰਹਿਣਾ, ਮੈਂ ਕਿਹੜਾ ਕੋਈ ਹੋਰ ਕੰਮ ਕਰਦਾ, ਮੈਂ ਤਾਂ ਇਸੇ ਕੰਮ ਤੇ ਹੀ ਹਾਂ। ਠੀਕ ਹੈ ਜੀ। ਇਸ ਕਰਕੇ ਤੁਹਾਨੂੰ ਕਹਿਣਾ, ਆਪਦੇ ਆਪਦੇ ਨਾਰੇ ਬਣਾਉਂਦੇ ਆ, ਵਧੀਆ ਗੱਲ ਹੈ, ਭੜਾਸ ਨਿਕਲਣੀ ਚਾਹੀਦੀ ਹੈ। ਸੋ ਇਸ ਕਰਕੇ ਮੈਂ ਤੁਹਾਡਾ ਧੰਨਵਾਦ ਕਰਦਾ, ਮੀਡੀਆ ਦਾ ਧੰਨਵਾਦ ਕਰਦਾ ਕਿ ਅੱਜ ਉਹਨਾਂ ਨੇ ਸਾਡਾ ਬਹੁਤ ਸ਼ਾਰਟ ਨੋਟਿਸ ਤੇ ਪ੍ਰੋਗਰਾਮ ਬਣਿਆ। ਮੈਂ ਰਾਤ ਹੀ ਆਇਆ ਗੁਜਰਾਤ ਤੋਂ, ਮੈਂ ਆ ਕੇ ਇੱਥੇ ਕੱਲ ਨੂੰ ਫਿਰ ਦੋ ਤਿੰਨ ਹਲਕਿਆਂ 'ਚ ਜਾਊਂਗਾ। ਆਉਣ ਵਾਲੇ ਦਿਨਾਂ 'ਚ ਤੁਹਾਡਾ ਪਤਾ ਲੱਗਦਾ ਰਹੂਗਾ। ਦੇਖੋ, ਇਹ ਜਿਹੜੇ ਕਹਿੰਦੇ ਨੇ ਨਾ, ਇਹ ਜਿਹੜੇ BJP ਵਾਲੇ ਖਾਸ ਤੌਰ ਤੇ ਜਾਂ ਕਾਂਗਰਸ ਵਾਲੇ, ਇਹਨਾਂ ਨੂੰ ਲੋਕ ਵੜਨ ਨਹੀਂ ਦਿੰਦੇ ਪਿੰਡਾਂ 'ਚ, ਕਹਿੰਦੇ ਆਮ ਆਦਮੀ ਪਾਰਟੀ ਕਰਾਉਂਦੀ ਹੈ। ਬਈ ਸਾਡਾ ਕੀ ਕਸੂਰ ਹੈ ਇਹ 'ਚ? ਉਹ ਭਾਈ BJP ਵਾਲਿਓ, ਤੁਸੀਂ ਦਿੱਲੀ ਦੇ ਮਾਲਕ ਸੀ, ਤੁਸੀਂ ਉਹਨਾਂ ਨੂੰ ਦਿੱਲੀ ਨਹੀਂ ਵੜਨ ਦਿੱਤਾ। ਕਿਸਾਨ ਜਿਹੜੇ ਨੇ ਉਹ ਪਿੰਡਾਂ ਦੇ ਮਾਲਕ ਨੇ, ਉਹ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ। ਇਹ 'ਚ ਕਿਹੜੀ ਗੱਲ ਹੈ? ਇਹ ਤਾਂ ਸਿੱਧਾ ਜਿਹਾ ਹਿਸਾਬ ਕਿਤਾਬ ਹੈ। ਉਦੋਂ ਬਥੇਰਾ ਮੈਂ 2-2 ਵਜੇ ਤੱਕ ਰਾਤ ਨੂੰ ਬੈਠਾ, ਓਏ ਨਿਬੇੜ ਲੋ, ਨਿਬੇੜ ਲੋ। ਨਾ ਜੀ, ਅੜੀ ਰਹੇ, ਅੜੀ ਰਹੇ। ਇੱਥੇ ਤਾਰਾਂ ਲਾਤੀਆਂ ਖਨੌਰੀ, ਮੁੰਡਾ ਸ਼ਹੀਦ ਹੋ ਗਿਆ ਸ਼ੁਭਕਰਨ, ਇੱਥੇ ਗੋਲੀਆਂ ਚਲਾਤੀਆਂ ਇੱਥੇ ਆਪਣਾ ਸ਼ੰਭੂ, ਤੇ ਫਿਰ ਹੁਣ ਭੁਗਤੋ। ਮੈਨੂੰ ਪੱਤਰਕਾਰ ਕਹਿੰਦੇ, ਕਹਿੰਦੇ किसान दिल्ली क्यों आते हैं? ਮੈਂ ਕਿਹਾ ਮੋਦੀ ਦਿੱਲੀ ਕਿਉਂ ਆਇਆ ਗੁਜਰਾਤ ਚੋਂ? ਕਹਿੰਦੇ वो तो जीत के आया है। मैं जीत के आया है तो दिल्ली से देश चलता है, तो देश दिल्ली आएगा, मैं लाहौर भेजूं उनको? लाहौर जाना आसान है, उधर तारें कम है, इधर तारें ज्यादा। ਕਮਾਲ ਹੈ ਯਾਰ, ਤੁਸੀਂ ਐਦਾਂ ਕਰ ਦੋਗੇ? ਸਾਡੇ ਪੁਰਖਿਆਂ ਨੇ ਸਾਨੂੰ ਦੇਸ਼ ਲੈ ਕੇ ਦਿੱਤਾ ਹੈ। ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭਾ, ਲਾਲਾ ਲਾਜਪਤ ਰਾਏ, ਚੰਦਰ ਸ਼ੇਖਰ ਆਜ਼ਾਦ, ਅਸ਼ਫਾਕ ਉੱਲਾ, ਉਹਨਾਂ ਦੀਆਂ ਕੁਰਬਾਨੀਆਂ ਨਾਲ ਦੇਸ਼ ਮਿਲਿਆ ਤੇ ਤੁਸੀਂ ਦੇਸ਼ ਦੇ ਮਾਲਕ ਬਣ ਕੇ ਬਹਿ ਗਏ। ਆ ਜਦੋਂ ਵੰਡ ਹੋਈ ਹੈ 47 ਵੇਲੇ, 10 ਲੱਖ ਬੰਦਾ ਕਿਹਦਾ ਮਰਿਆ? ਆਪਣੇ ਮਾਮੇ, ਨਾਨੇ, ਚਾਚੇ, ਤਾਏ ਮਰੇ ਨੇ। ਅਸੀਂ ਦੇਸ਼ ਲੈ ਕੇ ਦਿੱਤਾ ਤੇ ਸਾਨੂੰ ਤੁਸੀਂ ਦੇਸ਼ ਦੀ ਰਾਜਧਾਨੀ 'ਚ ਨਹੀਂ ਜਾਣ ਦਿੰਦੇ।
ਸਾਡੇ ਤੁਸੀਂ ਪੈਸੇ ਰੋਕੀ ਬੈਠੇ ਹੋ, ਸਾਡੀਆਂ ਤੁਸੀਂ ਝਾਕੀਆਂ 26 ਜਨਵਰੀ ਚੋਂ ਕੱਢ ਦਿੰਦੇ ਹੋ, ਪੰਜਾਬ ਨਹੀਂ ਆਏਗਾ ਇਸ ਝਾਕੀ ਮੇ। ਮੈਂ ਤੁਸੀਂ ਕੌਣ ਹੋ ਭਗਤ ਸਿੰਘ ਨੂੰ ਰਿਜੈਕਟ ਕਰਨ ਵਾਲੇ? ਝਾਕੀਆਂ ਮੈਂ ਕਿਹਾ ਪਿੰਡਾਂ 'ਚ ਦਿਖਾਊਂ, ਉਹ ਫਿਰਦੀਆਂ ਨੇ ਪਿੰਡਾਂ 'ਚ। ਸੋ ਪਿੰਡਾਂ 'ਚ ਫਿਰਦੀਆਂ ਨੇ ਝਾਕੀਆਂ ਹੁਣ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਪੰਜਾਬੀਆਂ, ਜਿਹੜੀ ਗੱਲ ਜੱਚ ਗਈ, ਜੱਚ ਗਈ। ਸੋ ਇਸ ਵਾਰ ਦੋਨੇ ਹੱਥ ਉੱਪਰ ਚੱਕ ਕੇ ਇਹ ਗੱਲ ਕਹਿ ਦੋ, ਇਨਕਲਾਬ ਜਿੰਦਾਬਾਦ ਦਾ ਨਾਰਾ ਲਾ ਕੇ। ਇਹਨਾਂ ਨੂੰ ਖਾਸ ਤੌਰ ਤੇ ਇਹਨਾਂ ਨੇ ਜਾਣਾ ਹੈ, ਪਿੰਡਾਂ 'ਚ ਜਾਣਾ ਇਹਨਾਂ ਨੇ, ਹੁਣ ਅੱਗੇ ਸ਼ਹਿਰਾਂ ਕਸਬਿਆਂ 'ਚ ਜਾਣਾ, ਤਾਂ ਕਿ ਇੱਕ ਹੌਸਲੇ ਨਾਲ ਜਾਣ। ਇਨਕਲਾਬ!
ਥੋੜਾ ਜਿਹਾ ਹੋਰ ਕਰ ਦੋ, ਥੋੜਾ ਜਿਹਾ, ਮਤਲਬ ਇੱਧਰ ਪਟਿਆਲੇ ਵਾਲੇ ਮਹਿਲਾਂ ਤੱਕ ਤਾਂ ਸੁਣੇ।
ਇਨਕਲਾਬ, ਇਨਕਲਾਬ! ਭਾਰਤ ਮਾਤਾ ਕੀ! ਬੋਲੇ ਸੋ ਨਿਹਾਲ। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। ਬਹੁਤ ਬਹੁਤ ਤੁਹਾਡਾ ਧੰਨਵਾਦ, ਇੰਨੇ ਪਿਆਰ ਸਤਿਕਾਰ ਨਾਲ ਤੁਸੀਂ ਮੈਨੂੰ ਸੁਣਿਆ।
ਆਰਾਮ ਨਾਲ
ਹੌਲੀ ਜਾਇਓ, ਮਾਵਾਂ ਭੈਣਾਂ ਵੀ ਨੇ, ਬਜ਼ੁਰਗ ਨੇ, ਬੱਚੇ ਨੇ, ਆਰਾਮ ਨਾਲ ਜਾਇਓ। ਜਿੱਥੇ ਕਹੋਗੇ ਮਿਲਦੇ ਰਵਾਂਗੇ। ਅਗਲੇ 50 ਦਿਨ ਇਨਕਲਾਬ ਦੇ ਨੇ, ਪੰਜਾਬ ਦੇ ਨਾਮ ਲਾ ਦਿਓ 50 ਦਿਨ, ਉਹ ਤੋਂ ਬਾਅਦ ਮੇਰੀ ਜ਼ਿੰਮੇਵਾਰੀ ਫਿਰ ਮੇਰੀ ਹੈ। ਤੁਹਾਡੀ ਜ਼ਿੰਮੇਵਾਰੀ ਖਤਮ, ਮੇਰੀ ਜ਼ਿੰਮੇਵਾਰੀ ਸ਼ੁਰੂ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।